ਸਟੈਟਿਸਟਿਕਸ ਕੈਨੇਡਾ ਦੇ ਸ਼ੁੱਕਰਵਾਰ ਨੂੰ ਜਾਰੀ ਨਵੇਂ ਅੰਕੜਿਆਂ ਦੇ ਅਨੁਸਾਰ ਮਈ ਮਹੀਨੇ ਦੌਰਾਨ ਕੈਨੇਡੀਅਨ ਅਰਥਚਾਰੇ ਦੇ ਵਿੱਚ ਸਤਾਈ ਹਜ਼ਾਰ ਨੌਕਰੀਆਂ ਸ਼ਾਮਿਲ ਹੋਈਆਂ, ਪਰ ਨਾਲ ਹੀ ਮਾਮੂਲੀ ਵਾਧੇ ਦੇ ਨਾਲ ਬੇਰੁਜ਼ਗਾਰੀ ਦਰ ਛੇ ਦਸ਼ਮਲਵ ਦੋ ਫੀਸਦੀ ਦਰਜ ਕੀਤੀ ਗਈ। ਅਰਥ ਸ਼ਾਸਤਰੀਆਂ ਨੂੰ ਇਸ ਮਹੀਨੇ ਤੀਹ ਹਜ਼ਾਰ ਨੌਕਰੀਆਂ ਦੇ ਸ਼ਾਮਲ ਹੋਣ ਦੀ ਉਮੀਦ ਸੀ। ਮਈ ਦੇ ਦੌਰਾਨ ਪਾਰਟ ਟਾਈਮ ਰੋਜ਼ਗਾਰ ਵਧਿਆ ਤੇ ਬਾਹਠ ਹਜ਼ਾਰ ਨਵੀਆਂ ਨੌਕਰੀਆਂ ਸ਼ਾਮਿਲ ਹੋਈਆਂ, ਪਰ ਫੁੱਲ ਟਾਈਮ ਰੋਜ਼ਗਾਰ ਘਟਿਆ ਤੇ ਛੱਤੀ ਹਜ਼ਾਰ ਨੇ ਨੌਕਰੀਆਂ ਗਵਾਈਆਂ। ਸਟੈਟਿਸਟਿਕਸ ਕੈਨੇਡਾ ਦੀ ਦਰਜ ਕੀਤੀ ਗਈ ਰਿਪੋਰਟ ਦੇ ਮੁਤਾਬਕ ਵਧੇਰੇ ਲੋਕ ਫੁੱਲ ਟਾਈਮ ਨੌਕਰੀਆਂ ਦੇ ਵਿੱਚ ਪਾਰਟ ਟਾਈਮ ਘੰਟੇ ਜਿਹੜੇ ਆ ਉਹ ਕੰਮ ਕਰ ਰਹੇ ਸਨ, ਜੋ ਕਿ ਇੱਕ ਮਾੜੀ ਆਰਥਿਕ ਸਥਿਤੀ ਜਾਂ ਘੱਟ ਰੋਜ਼ਗਾਰ ਦੀ ਨਿਸ਼ਾਨੀ ਹੋ ਸਕਦੀ ਹੈ। ਅਜਿਹੇ ਲੋਕਾਂ ਦੀ ਦਰ ਦੇ ਵਿੱਚ ਜੋ ਅਣਇੱਛਤ ਤੌਰ ਦੇ ਉੱਤੇ ਪਾਰਟ ਟਾਈਮ ਕੰਮ ਕਰ ਰਹੇ ਸਨ, ਕਿਉਂਕਿ ਉਹਨਾਂ ਨੂੰ ਫੁੱਲ ਟਾਈਮ ਨੌਕਰੀਆਂ ਨਹੀਂ ਮਿਲ ਰਹੀਆਂ ਜਾਂ ਮਾੜੀ ਆਰਥਿਕ ਸਥਿਤੀਆਂ ਦੇ ਕਾਰਨ, ਮਈ ਦੌਰਾਨ ਅਠਾਰਾਂ ਦਸ਼ਮਲਵ ਦੋ ਫੀਸਦ ਦਾ ਵਾਧਾ ਹੋਇਆ ਹੈ। ਇੱਕ ਸਾਲ ਪਹਿਲਾਂ ਇਹ ਪੰਦਰਾਂ ਦਸ਼ਮਲਵ ਚਾਰ ਫੀਸਦੀ ਸੀ। ਡਾਟਾ ਏਜੰਸੀ ਨੇ ਕਿਹਾ ਹੈ ਕਿ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ, ਜੋ ਕਿ ਕੁਝ ਸਮੇਂ ਤੋਂ ਹੇਠਾਂ ਵੱਲ ਨੂੰ ਚੱਲ ਰਹੀ ਹੈ, ਪਚਵੰਜਾ ਦਸ਼ਮਲਵ ਛੇ ਫੀਸਦੀ ਤੇ ਬਰਕਰਾਰ ਰਹੀ ਹੈ। ਮਈ ਦੇ ਵਿੱਚ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੀਆਂ ਲੜਕੀਆਂ ਦੇ ਲਈ ਰੋਜ਼ਗਾਰ ਦੇ ਵਿੱਚ ਤਿੰਨ ਦਸ਼ਮਲਵ ਸੱਤ ਫੀਸਦ ਦਾ ਵਾਧਾ ਹੋਇਆ, ਜਦਕਿ ਇਸੇ ਉਮਰ ਵਰਗ ਦੇ ਵਿੱਚ ਲੜਕੀਆਂ ਦੇ ਲਈ ਰੋਜ਼ਗਾਰ ਦੇ ਵਿੱਚ ਇੱਕ ਦਸ਼ਮਲਵ ਛੇ ਫੀਸਦ ਦੀ ਕਮੀ ਆਈ ਹੈ। ਓਨਟਾਰੀਓ, ਮੈਨੀਟੋਬਾ ਤੇ ਸਸਕੈਚੁਅਨ ਦੇ ਵਿੱਚ ਰੋਜ਼ਗਾਰ ਵਧਿਆ, ਜਦ ਕਿ ਅਲਬਰਟਾ, ਨਿਊ ਫਾਊਂਡਲੈਂਡ ਅਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਰੋਜ਼ਗਾਰ ਦੇ ਵਿੱਚ ਗਿਰਾਵਟ ਦੇਖੀ ਗਈ ਹੈ। ਬਾਕੀ ਸੂਬਿਆਂ ਦੇ ਵਿੱਚ ਮੋਟੇ ਤੌਰ ਤੇ ਕੋਈ ਬਦਲਾਅ ਨਹੀਂ ਆਇਆ। ਹੈਲਥ ਕੇਅਰ ਅਤੇ ਸਮਾਜਿਕ ਸਹਾਇਤਾ ਵਰਗੇ ਖੇਤਰ, ਵਿੱਤ, ਬੀਮਾ, ਰੀਅਲ ਅਸਟੇਟ, ਰੈਂਟਲ ਤੇ ਲੀਜ਼ਿੰਗ ਕਾਰੋਬਾਰ, ਬਿਲਡਿੰਗ ਅਤੇ ਹੋਰ ਸਹਾਇਤਾ ਸੇਵਾਵਾਂ ਅਤੇ ਰਿਹਾਇਸ਼ ਅਤੇ ਭੋਜਨ ਸੇਵਾਵਾਂ ਦੇ ਵਿੱਚ ਨੌਕਰੀਆਂ ਸ਼ਾਮਿਲ ਹੋਈਆਂ। ਇਸ ਦੌਰਾਨ ਉਸਾਰੀ, ਆਵਾਜਾਈ ਅਤੇ ਵੇਅਰਹਾਊਸਿੰਗ ਅਤੇ ਯੂਟਿਲਿਟੀਜ਼ ਦੇ ਵਿੱਚ ਰੋਜ਼ਗਾਰ ਜਿਹੜਾ ਉਹ ਆਇਆ ਹੈ। ਔਸਤ ਘੰਟਾਵਾਰ ਤਨਖਾਹ ਜਿਹੜੀ ਹੈ ਉਹ ਮਈ ਦੇ ਵਿੱਚ ਸਾਲ ਦਰ ਸਾਲ ਪੱਧਰ ਤੇ ਪੰਜ ਦਸ਼ਮਲਵ ਇੱਕ ਫੀਸਦੀ ਵਧੀ ਹੈ। ਅਪ੍ਰੈਲ ਦੇ ਵਿੱਚ ਇਹ ਵਾਧਾ ਚਾਰ ਦਸ਼ਮਲਵ ਸੱਤ ਫੀਸਦੀ ਸੀ। ਆਰਸੀਐਮਪੀ ਦਾ ਕਹਿਣਾ ਹੈ ਕਿ ਸ਼ੁੱਕਰਵਾਰ ਸਵੇਰੇ ਦੱਖਣੀ ਸਰੀ ਦੇ ਵਿੱਚ ਗੋਲੀਬਾਰੀ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋ ਗਈ। ਇੱਕ ਸੌ ਚੌਂਹਠ ਸਟਰੀਟ ਤੇ ਦਸ ਐਵੇਨਿਊ ਦੇ ਖੇਤਰ ਦੇ ਵਿੱਚ ਸਵੇਰੇ ਅੱਠ ਵੱਜ ਕੇ ਪੰਤਾਲੀ ਮਿੰਟ ਤੋਂ ਬਾਅਦ ਮਾਊਂਟੇਜ਼ ਨੂੰ ਗੋਲੀਬਾਰੀ ਦੀ ਰਿਪੋਰਟ ਜਿਹੜੀ ਹੈ ਉਹ ਮਿਲੀ ਹੈ। ਸਾਰਜੈਂਟ ਨੇ ਦੱਸਿਆ ਕਿ ਅਧਿਕਾਰੀ ਜਦੋਂ ਮੌਕੇ ਤੇ ਪਹੁੰਚੇ ਤਾਂ ਇੱਕ ਨੌਜਵਾਨ ਨੂੰ ਪੀੜਤ ਉਹਨਾਂ ਦੇਖਿਆ, ਜਿਸ ਦੇ ਸੱਟਾਂ ਵੀ ਲੱਗੀਆਂ ਹੋਈਆਂ ਸੀ। ਬਾਅਦ ਵਿੱਚ ਉਸ ਨੂੰ ਘਟਨਾ ਸਥਾਨ ਤੇ ਮ੍ਰਿਤਕ ਐਲਾਨਿਆ ਗਿਆ। ਪੁਲਿਸ ਨੇ ਪਹਿਲਾਂ ਕਿਹਾ ਸੀ ਕਿ ਗੋਲੀਬਾਰੀ ਲਈ ਜ਼ਿੰਮੇਵਾਰ ਵਿਅਕਤੀ ਇੱਕ ਟਰੱਕ ਦੇ ਵਿੱਚ ਇਲਾਕੇ ਤੋਂ ਭੱਜ ਗਿਆ। ਆਰਸੀਐਮਪੀ ਦਾ ਕਹਿਣਾ ਹੈ ਕਿ ਮੈਕਮਿਲਨ ਰੋਡ ਤੇ ਵਾਹਨ ਨੂੰ ਅੱਗ ਲੱਗਣ ਦੀ ਸੂਚਨਾ ਦੇਰ ਬਾਅਦ ਮਿਲੀ ਸੀ ਤੇ ਪੁਲਿਸ ਇਸ ਤੇ ਜਿਹੜੀ ਹੈ ਆਪਣੀ ਜਾਂਚ ਵੀ ਕਰ ਰਹੀ ਹੈ ਕਿ ਕੀ ਦੋਵਾਂ ਘਟਨਾਵਾਂ ਦਾ ਸਬੰਧ ਇੱਕ ਦੂਜੇ ਨਾਲ ਹੈ। ਮਾਊਂਟਿਸ ਨੇ ਕਿਹਾ ਹੈ ਕਿ ਇਸ ਸਮੇਂ ਇਹਨਾਂ ਖੇਤਰਾਂ ਦੇ ਵਿੱਚ ਭਾਰੀ ਪੁਲਿਸ ਮੌਜੂਦ ਹੈ, ਕਿਉਂਕਿ ਅਧਿਕਾਰੀ ਜਾਂਚ ਦੇ ਸ਼ੁਰੂਆਤੀ ਪੜਾਅ ਦੇ ਵਿੱਚ ਹਨ। ਉਹਨਾਂ ਪੁਸ਼ਟੀ ਕੀਤੀ ਹੈ ਕਿ ਹੁਣ ਜਾਂਚ ਦੇ ਵਿੱਚ ਸਹਾਇਤਾ ਲਈ ਆਹਿਟ ਨੂੰ ਵੀ ਬੁਲਾਇਆ ਗਿਆ ਹੈ। ਗੋਲੀਬਾਰੀ ਤੇ ਵਾਹਨ ਨੂੰ ਅੱਗ ਲੱਗਣ ਦੇ ਆਲੇ ਦੁਆਲੇ ਪੀੜਤ ਜਾਂ ਹਾਲਾਤਾਂ ਬਾਰੇ ਕੋਈ ਹੋਰ ਵੇਰਵੇ ਨਹੀਂ ਦਿੱਤੇ ਗਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।